ਸਤਿ ਸ੍ਰੀ ਅਕਾਲ ਦੋਸਤੋ, ਜੋ ਤੁਸੀਂ ਦੇਖ ਰਹੇ ਹੋ ਲੋ ਬਹੁਤ ਵਧੀਆ ਦਿਲ ਦਰਿਆਓ ਬੰਦਾ ਹੈ। ਇਹਦੇ ਵੀ ਬਹੁਤ ਡੰਗ ਮਾਰੇ ਨੇ ਸੱਪਾਂ ਨੇ, ਕਈ ਵਾਰੀ ਤਾਂ ਬੇਹੋਸ਼ ਵੀ ਰਿਹਾ ਇਹ ਮਹੀਨਾ ਮਹੀਨਾ, ਪਰ ਇਹਨੇ ਬਹੁਤ ਜਾਨਾਂ ਵੀ ਬਚਾਈਆਂ ਨੇ। ਘਰਾਂ 'ਚ, ਤੂੜੀ 'ਚ, ਕਮਰਿਆਂ 'ਚ, ਪੇਟੀਆਂ 'ਚੋਂ ਬਹੁਤ ਸੱਪ ਫੜੇ ਨੇ ਬਾਬਾ ਨੇ। ਇਹਨਾਂ ਨਾਲ ਮੁਲਾਕਾਤ ਹੋਈ ਹੈਗੀ, ਤੁਹਾਨੂੰ ਪੂਰੀ ਗੱਲਬਾਤ ਅੱਗੇ ਹੋਰ ਵੀਡੀਓ 'ਚ ਵੀ ਦਿਖਾਵਾਂਗੇ। ਪਹਿਲਾਂ ਵੀਡੀਓ ਦੇਖ ਲਓ ਇੱਕ ਵਾਰੀ ਪੂਰੀ।
ਹੁਣ ਤੁਹਾਨੂੰ ਪਤਾ ਲੱਗ ਨਾ ਸਾਡੇ ਕੰਮ ਦੀ ਕੁੰਡੀ ਕੀ ਆ। ਕੁੰਡੀ ਤੁਸੀਂ ਸਮਝ ਲਈ ਆ?
ਭਰਾਵਾ, ਮੂੰਹ ਤੇ ਨਾ ਮਾਰੇ ਤੈਨੂੰ।
ਤੋਂ ਬਾਅਦ ਚ। ਹਾਂਜੀ, ਇਹਦੇ ਤੇ ਕੋਈ ਦੇਸੀ ਦਵਾਈ ਕੁਛ ਨਹੀਂ ਘਾਟ ਕਰਦੀ। ਆਹ ਵੇਖੋ ਹੁਣ, ਆਹ ਚੀਜ਼ ਸਮਝੋ।
ਇਹ ਤਾਂ ਬੜਾ ਭੈੜਾ ਹੈ। ਉਹ ਤਾਂ ਇੰਨਾ ਹਿੱਲਿਆ ਨਹੀਂ।
ਠੀਕ ਆ।
ਹਾਏ ਭਾਈ ਤੇਰੇ।
ਆਹ ਦੇਖੋ, ਇਹਨੇ ਬਾਈਟ ਕੀਤੀ, ਜ਼ੂਮ ਕਰਕੇ ਵਿਖਾ ਕੈਮਰਾਮੈਨ। ਆਹ ਵੇਖੋ, ਸੱਪ ਨੇ ਪੁੱਠਾ ਨਹੀਂ ਹੋਣਾ, ਇਹਨੇ ਆਪਣਾ ਜ਼ਹਿਰ ਛੱਡਣਾ। ਉਹ ਤੁਸੀਂ ਕਹਿੰਦੇ ਸੱਪ ਪੁੱਠਾ ਹੋ ਕੇ ਜ਼ਹਿਰ ਛੱਡਦਾ, ਸਿੱਧਾ ਹੋ ਕੇ ਛੱਡੇ ਨਾ। ਇਹ ਚਾਲੀ ਮਿੰਟ ਦਾ ਟਾਈਮ, ਪੰਜਾਹ ਮਿੰਟ ਦਾ ਟਾਈਮ ਦਿੰਦਾ ਬੰਦੇ ਨੂੰ ਦੰਦੀ ਵੱਢੇ।
ਉਹਦਾ ਗੋਲ ਜੇ ਸਿਰ ਵਾਲਾ ਸੀ ਹੈ ਨਾ।
ਸਿਰਫ ਇਹਦੇ ਇੰਜੈਕਸ਼ਨ ਇੱਥੇ ਕੰਮ ਆਉਣੇ ਜੇ।
ਉਹਦਾ ਗੋਲ ਵੇ।
ਜਿਹੜਾ ਦੇਸੀ ਦਵਾਈ ਦੇ ਚੱਕਰ 'ਚ ਪੈ ਗਿਆ, ਉਹਦਾ ਮਰਨਾ ਤਿਆ ਵਾ।
ਹੋ ਗਿਆ, ਮਰ ਜੂ।
ਹੁਣ ਤੁਹਾਨੂੰ ਪਤਾ ਲੱਗ ਨਾ ਸਾਡੇ ਕੰਮ ਦੀ ਕੁੰਡੀ ਕੀ ਆ। ਕੁੰਡੀ ਤੁਸੀਂ ਸਮਝ ਲਈ ਆ?
ਭਰਾਵਾ, ਮੂੰਹ ਤੇ ਨਾ ਮਾਰੇ ਤੈਨੂੰ।
ਕੁੰਡੀ ਤੁਸੀਂ ਸਮਝ ਲਈ ਆ?
ਇਹ ਤਾਂ ਐਡੀ ਚੌੜੀ ਸੀ।
ਉਹ ਬਿਨਾਂ ਜ਼ਹਿਰ ਵਾਲਾ ਫੜਦਾ ਸੌਖਾ।
ਉਹਦਾ ਗੋਲ ਜੇ ਸਿਰ ਵਾਲਾ ਸੀ।
ਜਿਹੜਾ ਤੁਹਾਡੇ ਬੰਦੇ ਨੂੰ ਸੱਪ ਕੱਟਿਆ ਸੀ, ਜਿਹਨੂੰ ਇੰਜੈਕਸ਼ਨ ਲੱਗੇ ਸੀ ਨਾ ਭਈਏ ਨੂੰ, ਜੇ ਉਹ ਦੇਸੀ ਦਵਾਈ ਦੇ ਚੱਕਰ 'ਚ ਪੈ ਜਾਂਦਾ ਤਾਂ ਉਹਦਾ ਵੀ ਨੁਕਸਾਨ ਹੋ ਜਾਣਾ ਸੀ।
ਹਾਏ, ਜੀਭਾਂ ਮਾਰਦਾ।
ਦੋਸਤੋ।
ਭਰਾਵਾ, ਤੇਰੇ ਮੂੰਹ ਨੂੰ ਨਾ ਚਲਾ ਦੇ। ਹਾਏ ਹਾਏ, ਕਿਵੇਂ ਜੀਭ ਮਾਰਦਾ ਵੇਖੀ।
ਇਹ ਬੀਨ ਵੀ ਜੋਗੀ ਏਦਾਂ ਹਿਲਾਉਂਦਾ। ਆ ਵੇਖੋ, ਇਹਨੂੰ ਮੈਂ ਥੋੜਾ ਜਿਹਾ ਫੜਨ ਦਾ ਇੱਕ ਤਰੀਕਾ ਵਾ, ਇਹਨੂੰ ਲਾਪਰਵਾਹੀ ਨਾਲ ਨਹੀਂ ਫੜ ਸਕਦੇ, ਕਿਉਂਕਿ ਜਿੱਦਾਂ ਇਹਨੇ ਦੰਦੀ ਵੱਢੀ ਆ, ਜੇ ਇਹਨੂੰ ਉਸ ਤਰੀਕੇ ਨਾਲ ਫੜਿਆ, ਫਿਰ ਇਹਨੇ ਆਪਣੀ ਫੋਟੋ ਤੇ ਵੀ ਜੈ ਮਾਲਾ ਪਵਾ ਦੇਣੀ ਆ। ਦੋਸਤੋ, ਗੱਲਾਂ ਸਿੱਧੀਆਂ ਤੇ ਸੱਚੀਆਂ। ਆਓ ਕੈਮਰਾਮੈਨ ਸਾਹਿਬ, ਜੇ ਤੁਸੀਂ ਡਰਨ ਡਏ ਤਾਂ ਲੋਕਾਂ ਦਾ ਕੀ ਹਾਲ ਹੋਊਗਾ? ਮੈਨੂੰ ਦੋ ਲੱਗਣ ਦੇ ਆਹ ਫੜੀ ਅੱਗੇ ਗਲਵਜ਼ ਲਿਆ।
ਗਲਵਜ਼ ਫੜ।
ਵੀਡੀਓ ਨਹੀਂ ਕੱਟਣੀ, ਗਲਵਜ਼ ਲਿਆ।
ਗਲਵਜ਼ ਫੜ।
ਇਹ ਮੌਤ ਦੇ ਸੱਪਾਂ ਚ।
ਓ ਮਾਈ ਗॉड।
ਆ ਵੀ ਵਧੀਆ ਕੰਮ ਹੋ ਗਿਆ।
ਪਛਾਣ ਜਾਓ, ਪਛਾਣ।
ਨਾ ਨਾ।
ਆ ਵੜ ਚੱਲੇ।
ਮੈਂ ਨਹੀਂ ਵੜਨ ਦਿੰਦਾ।
ਤੂੰ ਮੇਰੀ ਚਵਲ ਲਵਾਤੀ।
ਦੋਸਤੋ, ਇਹ ਦੇਖੋ, ਇਹ ਸੱਪ ਫੰਨੀਅਰ ਆ। ਇਹ ਚਾਲੀ ਮਿੰਟ ਦਾ ਬੰਦੇ ਨੂੰ ਟਾਈਮ ਦਿੰਦਾ ਦੰਦੀ ਵੱਢਣ ਤੋਂ ਬਾਅਦ ਚ। ਹਾਂਜੀ, ਇਹਦੇ ਤੇ ਕੋਈ ਦੇਸੀ ਦਵਾਈ ਕੁਛ ਨਹੀਂ ਘਾਟ ਕਰਦੀ। ਆਹ ਵੇਖੋ ਹੁਣ, ਆਹ ਚੀਜ਼ ਸਮਝੋ।
ਇਹ ਤਾਂ ਬੜਾ ਭੈੜਾ ਹੈ। ਉਹ ਤਾਂ ਇੰਨਾ ਹਿੱਲਿਆ ਨਹੀਂ।
ਠੀਕ ਆ।
ਹਾਏ ਭਾਈ ਤੇਰੇ।
ਆਹ ਦੇਖੋ, ਇਹਨੇ ਬਾਈਟ ਕੀਤੀ, ਜ਼ੂਮ ਕਰਕੇ ਵਿਖਾ ਕੈਮਰਾਮੈਨ। ਆਹ ਵੇਖੋ, ਸੱਪ ਨੇ ਪੁੱਠਾ ਨਹੀਂ ਹੋਣਾ, ਇਹਨੇ ਆਪਣਾ ਜ਼ਹਿਰ ਛੱਡਣਾ। ਉਹ ਤੁਸੀਂ ਕਹਿੰਦੇ ਸੱਪ ਪੁੱਠਾ ਹੋ ਕੇ ਜ਼ਹਿਰ ਛੱਡਦਾ, ਸਿੱਧਾ ਹੋ ਕੇ ਛੱਡੇ ਨਾ। ਇਹ ਚਾਲੀ ਮਿੰਟ ਦਾ ਟਾਈਮ, ਪੰਜਾਹ ਮਿੰਟ ਦਾ ਟਾਈਮ ਦਿੰਦਾ ਬੰਦੇ ਨੂੰ ਦੰਦੀ ਵੱਢੇ।
ਉਹਦਾ ਗੋਲ ਜੇ ਸਿਰ ਵਾਲਾ ਸੀ ਹੈ ਨਾ।
ਸਿਰਫ ਇਹਦੇ ਇੰਜੈਕਸ਼ਨ ਇੱਥੇ ਕੰਮ ਆਉਣੇ ਜੇ।
ਉਹਦਾ ਗੋਲ ਵੇ।
ਜਿਹੜਾ ਦੇਸੀ ਦਵਾਈ ਦੇ ਚੱਕਰ 'ਚ ਪੈ ਗਿਆ, ਉਹਦਾ ਮਰਨਾ ਤਿਆ ਵਾ।
ਹੋ ਗਿਆ, ਮਰ ਜੂ।
ਹੁਣ ਤੁਹਾਨੂੰ ਪਤਾ ਲੱਗ ਗਈ ਨਾ ਸਾਡੇ ਕੰਮ ਦੀ ਕੁੰਡੀ ਕੀ ਆ। ਕੁੰਡੀ ਤੁਸੀਂ ਸਮਝ ਲਈ ਆ?
ਭਰਾਵਾ, ਮੂੰਹ ਤੇ ਨਾ ਮਾਰੇ ਤੈਨੂੰ।
ਕੁੰਡੀ ਤੁਸੀਂ ਸਮਝ ਲਈ ਆ?
ਇਹ ਤਾਂ ਐਡੀ ਚੌੜੀ ਸੀ।
ਉਹ ਬਿਨਾਂ ਜ਼ਹਿਰ ਵਾਲਾ ਫੜਦਾ ਸੌਖਾ।
ਉਹਦਾ ਗੋਲ ਜੇ ਸਿਰ ਵਾਲਾ ਸੀ।
ਜਿਹੜਾ ਤੁਹਾਡੇ ਬੰਦੇ ਨੂੰ ਸੱਪ ਕੱਟਿਆ ਸੀ, ਜਿਹਨੂੰ ਇੰਜੈਕਸ਼ਨ ਲੱਗੇ ਸੀ ਨਾ ਭਈਏ ਨੂੰ, ਜੇ ਉਹ ਦੇਸੀ ਦਵਾਈ ਦੇ ਚੱਕਰ 'ਚ ਪੈ ਜਾਂਦਾ ਤਾਂ ਉਹਦਾ ਵੀ ਨੁਕਸਾਨ ਹੋ ਜਾਣਾ ਸੀ। ਤੇ ਲਾਈਕ, ਸ਼ੇਅਰ, ਕਮੈਂਟ ਕਰੋ। ਹੋ ਸਕਦਾ ਤੂੜੀ ਚੋਂ ਫਿਰ ਇੱਕ ਦੋ ਹੀ ਹੋਰ ਕੱਢ ਦਈਏ।
ਕੱਢਦੇ ਕੱਢਦੇ ਭਰਾਵਾ, ਹੁਣ ਜਿਹੜੇ ਹੈਗੇ।
ਦੇਖੋ, ਮੂੰਹ ਡੱਟ ਰਿਹਾ।
ਹਾਏ, ਜੀਭਾਂ ਮਾਰਦਾ।
ਦੋਸਤੋ।
ਭਰਾਵਾ, ਤੇਰੇ ਮੂੰਹ ਨੂੰ ਨਾ ਚਲਾ ਦੇ। ਹਾਏ ਹਾਏ, ਕਿਵੇਂ ਜੀਭ ਮਾਰਦਾ ਵੇਖੀ।
ਇਹ ਬੀਨ ਵੀ ਜੋਗੀ ਏਦਾਂ ਹਿਲਾਉਂਦਾ ਆ ਵੇਖੋ। ਇਹਨੂੰ ਮੈਂ ਥੋੜਾ ਜਿਹਾ ਫੜਨ ਦਾ ਇੱਕ ਤਰੀਕਾ ਵਾ, ਇਹਨੂੰ ਲਾਪਰਵਾਹੀ ਨਾਲ ਨਹੀਂ ਫੜ ਸਕਦੇ, ਕਿਉਂਕਿ ਜਿੱਦਾਂ ਇਹਨੇ ਦੰਦੀ ਵੱਢੀ ਆ ਜੀ, ਇਹਨੂੰ ਉਸ ਤਰੀਕੇ ਨਾਲ ਫੜਿਆ, ਫਿਰ ਇਹਨੇ ਆਪਣੀ ਫੋਟੋ ਤੇ ਵੀ ਜੈ ਮਾਲਾ ਪਵਾ ਦੇਣੀ ਹੈ। ਦੋਸਤੋ, ਗੱਲਾਂ ਸਿੱਧੀਆਂ ਤੇ ਸੱਚੀਆਂ। ਲਾਈਕ, ਸ਼ੇਅਰ, ਕਮੈਂਟ ਕਰਿਓ। ਕੱਟ ਵੀਡੀਓ।